ਗੁਰੂ ਸਾਹਿਬਾਂ ਦੀ ਸਾਜੀ ਨਵਾਜੀ, ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੰਸਾਰਕ ਰੂਪੀ ਖੇਡ ਦੇ ਵਿੱਚ ਚੱਲਦਿਆਂ ਹੋਇਆਂ ਸਾਡਾ ਮਾਰਗਦਰਸ਼ਨ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰ ਰਹੇ ਹਨ ਤੇ ਫਰਮਾਨ ਕਰਦੇ ਹਨ, ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਹਾਰਾਜ ਸਮਝਾਉਣਾ ਕਰਦੇ, ਕਹਿੰਦੇ ਤੂੰ ਗੁਰੂ ਦੀ ਮੱਤ ਲੈ ਕੇ ਚੱਲਣੀ, ਤੂੰ ਇਆਣਾ ਵਾ। ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਇਸ ਮਾਰਗ ਤੇ ਤੂੰ ਕੀ ਆ? ਇਆਣਾ ਵਾ, ਬੱਚਾ ਵਾ ਤੂੰ ਇਸ ਮਾਰਗ ਤੇ, ਤੂੰ ਗੁਰੂ ਦੀ ਮੱਤ ਲੈ ਕੇ ਚੱਲਣੀ ਹੈ। ਤੇ ਗੁਰੂ ਦੀ ਮੱਤ ਲੈ ਕੇ ਤੇ ਭਗਤੀ ਦੇ ਮਾਰਗ ਤੇ ਚੱਲਣਾ। ਤੇ ਜੇ ਤੂੰ ਭਗਤੀ ਦੇ ਮਾਰਗ ਤੇ ਨਹੀਂ ਚੱਲੇਗਾ, ਕਹਿੰਦੇ ਫਿਰ ਤੂੰ ਡੁੱਬ ਜਾਏਗਾ। ਗੁਰੂ ਦੀ ਮੱਤ ਲੈਣ ਤੋਂ ਬਾਅਦ ਕਹਿੰਦੇ ਉਹਦੇ ਤੇ ਚੱਲਣਾ ਵੀ ਆ, ਭਾਵ ਕਿ ਜਿਹੜੀ ਚਾਲ ਤੇ ਸਾਨੂੰ ਗੁਰੂ ਚਲਾਉਣਾ ਚਾਹੁੰਦਾ। ਫਰਮਾਨ ਹੈ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋ ਭਲ ਕਰ ਮਾਨੋ, ਹਰ ਹਰ ਕਥਾ ਨਿਰਾਲੀ। ਕਹਿੰਦੇ ਜੋ ਤੁਹਾਡਾ ਗੁਰੂ ਤੁਹਾਨੂੰ ਕਹਿੰਦਾ ਹੈ, ਉਹਦੇ ਵਿੱਚ ਤੁਹਾਡਾ ਭਲਾ। ਤੇ ਜਦੋਂ ਵੇਖੋ ਅਸੀਂ ਗੁਰੂ ਤੋਂ ਰਸਤਾ ਪੁੱਛਦੇ ਹਾਂ, ਉਹ ਰਸਤੇ ਤੇ ਨਹੀਂ ਚੱਲਦੇ, ਅਸੀਂ ਧਾਤ ਦਾ ਰਸਤਾ ਅਖਤਿਆਰ ਕਰ ਲੈਂਦੇ ਹਾਂ, ਤ੍ਰੈਗੁਣੀ ਰਸਤਾ ਅਖਤਿਆਰ ਕਰ ਲੈਂਦੇ ਹਾਂ। ਤੇ ਮਹਾਰਾਜ ਫਿਰ ਇਹ ਵੀ ਕਹਿੰਦੇ ਵੀ ਮੈਂ ਤਾਂ ਤੈਨੂੰ ਇਹ ਮੱਤ ਨਹੀਂ ਦਿੱਤੀ। ਕਹਿੰਦੇ, ਮਨ ਰੇ ਕੌਣ ਕੁਮਤ ਤੈ ਲੀਨੀ, ਪਰਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਕਹਿੰਦੇ ਮੈਂ ਤਾਂ ਤੈਨੂੰ ਇਹ ਮੱਤ ਨਹੀਂ ਦਿੱਤੀ ਵੀ ਨਿੰਦਿਆ, ਚੁਗਲੀ, ਈਰਖਾ, ਦੁਬਿਧਾ, ਨਫ਼ਰਤ ਵਾਲੀ, ਤੇ ਤੂੰ ਇਹ ਕਿੱਥੋਂ ਕਿਹਦੀ ਮੱਤ ਲੈ ਲਈ ਏ ਤੂੰ, ਹੈਨਾ? ਤੇ ਇੱਥੇ ਅਸੀਂ ਗੁਰੂ ਦੀ ਮੱਤ ਨੂੰ ਅਖਤਿਆਰ ਕਰਕੇ ਚੱਲਣਾ। ਹੁਣ ਜਦੋਂ ਅਸੀਂ ਇਸ ਮਾਰਗ ਤੇ ਚੱਲਦੇ ਹਾਂ ਤੇ ਸਾਡੇ ਮਨਾਂ ਨੂੰ ਕਾਲ ਨੇ ਆਪਣੇ ਪੰਜਾਂ ਦੂਤਾਂ ਦੇ ਰਾਹੀਂ ਸਾਡੇ ਮਨ ਦਾ ਧਿਆਨ ਬਦਲਣਾ, ਸਾਡਾ ਜਿਹੜਾ ਵਾ ਧਿਆਨ ਉਹ ਬਦਲਣਾ, ਆਪਣੇ ਡਰਾਮੇ ਚ ਲਾਉਣਾ, ਜੋ ਡਰਾਮਾ ਕਰਕੇ ਦੱਸਦਾ ਵਾ। ਔਰ ਡਰਾਮੇ ਲਈ ਜਿਹੜੀ ਸਾਰੀ ਮਾਇਆ ਦਾ ਦੇਸ਼ ਆ, ਇਹਦੇ ਵਿੱਚ ਬਹੁਤ ਸਾਰੇ ਖਿਡੌਣੇ ਐਸੇ ਤਿਆਰ ਕਰ ਦਿੱਤੇ ਗਏ ਆ ਜਿਹਦੇ ਵਿੱਚ ਸਾਡਾ ਮਨ ਉਲਝਿਆ ਰਹਿੰਦਾ, ਔਰ ਉਲਝਿਆ ਹੋਣ ਕਰਕੇ ਕਦੇ ਵੀ ਉਹ ਆਪਣੇ ਪਾਰੋਂ ਨਹੀਂ ਸੋਚਦਾ, ਕਦੇ ਵੀ ਉਹ ਆਪਣੇ ਪਾਰੋਂ ਨਹੀਂ ਸੋਚਦਾ। ਹੁਣ ਵੇਖੋ ਗੁਰਮੁਖ ਪਿਆਰਿਓ, ਮਹਾਰਾਜ ਗੁਰਬਾਣੀ ਗੁਰੂ ਤੇ ਸਮਝਾਉਣਾ ਕਰਦੇ ਆ, ਕਹਿੰਦੇ ਜੇ ਮਨ ਜ਼ਿਆਦਾ ਉਲਝ ਜੇ, ਵਸ 'ਚ ਨਾ ਆਵੇ, ਤੇ ਫਿਰ ਗੁਰਮੁਖ ਪਿਆਰੇ, ਦੋ ਤਰੀਕੇ ਆ ਮਨ ਨੂੰ ਵੱਸ 'ਚ ਕਰਨ ਦੇ। ਇੱਕ ਤਾਂ ਹੈ ਸਿਮਰਨ ਕਰਕੇ ਤੇ ਦੂਸਰਾ ਤਰੀਕਾ ਵਾ ਗਿਆਨ ਦੁਆਰਾ। ਜੇ ਸਿਮਰਨ ਦੇ ਨਾਲ ਮਨ ਨਹੀਂ ਮੰਨਦਾ ਤੇ ਫਿਰ ਮਹਾਰਾਜ ਕਹਿੰਦੇ, ਇਹ ਮਨੁਆ ਕਿਉ ਕਰ ਵਸ ਆਵੈ, ਇਹ ਵਸ 'ਚ ਕਿੱਦਾਂ ਆਵੇ ਹੁਣ? ਮਹਾਰਾਜ ਕਹਿੰਦੇ, ਗੁਰ ਪ੍ਰਸਾਦੀ ਠਾਕੀਐ, ਗਿਆਨ ਮਤੀ ਘਰ ਆਵੇ। ਕਹਿੰਦੇ ਗਿਆਨ ਦੀ ਮੱਤ ਦਓ ਇਹਨੂੰ। ਬਹੁਤ ਸਾਰੇ ਜੀਵ ਅਸੀਂ ਕਈ ਵਾਰ ਕਹਿ ਦਿੰਦੇ ਗਿਆਨ ਦੀ ਜ਼ਰੂਰਤ ਨਹੀਂ। ਤੇ ਮਹਾਰਾਜ ਕਹਿੰਦੇ ਦੋ ਹੀ ਤਰੀਕੇ ਆ, ਇੱਕ ਸਿਮਰਨ ਆ, ਜੇ ਸਿਮਰਨ ਕਰਨ ਨੂੰ ਦਿਲ ਨਾ ਕਰੇ। ਹੁਣ ਕਈ ਵਾਰ ਤੁਸੀਂ ਦੇਖਿਆ ਹੋਏਗਾ, ਪ੍ਰੈਕਟੀਕਲ ਵਿਚਾਰ ਲਈਏ ਅਸੀਂ, ਬਹੁਤ ਸਾਰੇ ਜੀਵ ਆ ਜਿਹੜੇ ਕਈ ਵਾਰ ਸਿਮਰਨ ਕਰਨ ਨੂੰ ਦਿਲ ਨਹੀਂ ਕਰਦਾ। ਜੇ ਸਿਮਰਨ ਕਰਨ ਨੂੰ ਦਿਲ ਨਾ ਕਰੇ ਤਾਂ ਫਿਰ ਉੱਥੇ ਕੀ ਆ, ਗਿਆਨ ਦੀ ਮੱਤ ਦੇਣੀ ਪੈਂਦੀ ਆ, ਬੈਟਰੀ ਚਾਰਜ ਕਰਨੀ ਪੈਂਦੀ ਆ ਅਕਥ ਕਥਾ ਦੇ ਰਾਹੀਂ, ਗੁਰਬਾਣੀ ਦੁਆਰਾ। ਤੇ ਫਿਰ ਇਹ ਕਿਤੇ ਇੱਥੇ ਮਹਾਰਾਜ ਕਹਿੰਦੇ, ਗੁਰ ਪ੍ਰਸਾਦੀ ਠਾਕੀਏ ਗਿਆਨ ਮਤੀ ਘਰ ਆਵੇ। ਕਹਿੰਦੇ ਇਹਨੂੰ ਗਿਆਨ ਦੀ ਮੱਤ ਦੇਣੀ ਹੈ। ਇਹ ਗਿਆਨ ਕੀ ਸਾਡੇ ਮਨ ਦੇ ਅੰਦਰ ਉਤਸ਼ਾਹ ਪੈਦਾ ਕਰਦਾ। ਫਿਰ ਉਹ ਸਾਡੇ ਅੰਦਰ ਜਦੋਂ ਉਤਸ਼ਾਹ ਪੈਦਾ ਹੋਊਗਾ, ਫਿਰ ਮਨ ਸਿਮਰਨ ਲਈ ਤਿਆਰ ਹੋ ਜਾਏਗਾ। ਜਿੱਦਾਂ ਪੱਥਰ ਜਿਹੜਾ ਵਾ ਸਮੁੰਦਰ 'ਚ ਲਹਿਰਾਂ ਆਉਂਦੀਆਂ ਵਾ, ਉਹ ਲਹਿਰਾਂ ਵਿੱਚ ਵੱਜ ਵੱਜ ਕੇ ਇੱਧਰ ਇੱਧਰ ਵੱਜ ਵੁੱਜ ਕੇ ਉਹ ਗੋਲ ਹੋ ਜਾਂਦਾ। ਇਦਾਂ ਹੀ ਕਦੇ ਸਿਮਰਨ ਕਰ ਲਿਆ, ਸਿਮਰਨ ਕਰਨ ਨੂੰ ਦਿਲ ਨਹੀਂ ਕੀਤਾ, ਗੁਰਬਾਣੀ ਦੀ ਵਿਚਾਰ ਸੁਣ ਲਈ, ਗੁਰਬਾਣੀ ਵਿਚਾਰ ਨੇ ਫਿਰ ਕਹਿਣਾ ਚੱਲ ਸਿਮਰਨ ਕਰ, ਇਦਾਂ ਹੀ ਵੱਜ ਵੱਜ ਕੇ ਲਹਿਰਾਂ ਦੇ ਵਿੱਚ ਇਹ ਲਹਿਰ ਚਲਾ ਦੇਣੀ ਹੈ। ਹੁਣ ਮਹਾਰਾਜ ਕਹਿੰਦੇ ਮਨ ਨੂੰ ਬੰਨ੍ਹਣ ਲਈ ਕਹਿੰਦੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਕਹਿੰਦੇ ਗਿਆਨ ਕਾ ਬੱਧਾ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਇਹਨੂੰ ਬੰਨ੍ਹਣਾ ਪਹਿਲਾਂ। ਜੇ ਤੁਸੀਂ ਗਿਆਨ ਦੁਆਰਾ ਮਨ ਨੂੰ ਨਹੀਂ ਬੱਧਾ, ਤੇ ਤੁਸੀਂ ਕਰ ਰਹੇ ਹੋ ਵਾਹਿਗੁਰੂ, ਵਾਹਿਗੁਰੂ, ਤੇ ਮਨ ਵਿਚਾਰਾਂ 'ਚ ਭੱਜਾ ਫਿਰ ਰਿਹਾ। ਤੇ ਮੰਨ ਲਓ ਭੱਜੇ ਜਾਂਦੇ ਦੇ ਪਿੱਛੇ ਡੰਡੇ ਛੱਡਾਂਗੇ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਾਂਗੇ, ਕੀ ਪਤਾ ਲੱਗਣਾ ਕਿ ਨਹੀਂ ਲੱਗਣਾ। ਤੇ ਜੇ ਤਸੱਲੀ ਨਾਲ ਬੰਨ੍ਹ ਕੇ ਕੁੱਟਾਂਗੇ ਤਾਂ ਅਗਲੇ ਦੇ ਲੱਗਦੀ ਵੀ ਹੈ, ਉਹਨੂੰ ਚੋਟ ਵੀ ਪਹੁੰਚਦੀ ਹੈ। ਇਦਾਂ ਗਿਆਨ ਦੁਆਰਾ ਪਹਿਲਾਂ ਮਨ ਨੂੰ ਬੰਨ੍ਹਣਾ, ਕਿਉਂਕਿ ਇਹ ਸਾਡੇ ਮਨ ਨੇ ਬਾਰ-ਬਾਰ ਨੀਚੇ ਗਿਰਨਾ। ਸਾਡੇ ਮਨ ਦਾ ਕੀ ਆ ਸੁਭਾਅ ਆ, ਇਹਨੇ ਬਾਰ-ਬਾਰ ਨੀਚੇ ਗਿਰਨਾ, ਕਿਉਂਕਿ ਮਨ ਦਾ ਇੱਕ ਸੁਭਾਅ ਕੀ ਹੈ, ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਇਆਲੇ। ਲੋਭੀ ਜੀਰਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਪਾਲੇ। ਇਹ ਥਿਰ ਨਹੀਂ ਰਹਿੰਦਾ। ਇਹ ਇੱਥੋਂ ਤੱਕ ਤ੍ਰੈ ਗੁਣਾਂ 'ਚ ਵੀ ਥਿਰ ਨਹੀਂ ਆ। ਤ੍ਰੈ ਗੁਣਾਂ ਦੇ ਵਿੱਚ ਵੀ ਵੇਖੋ, ਕਦੀ ਰਜੋ ਤੇ, ਕਦੀ ਤਮੋ ਤੇ, ਕਦੀ ਸਤੋ ਤੇ, ਕਦੀ ਰਜੋ ਤੇ, ਤਮੋ, ਸਤੋ ਤੇ। ਸਾਡਾ ਮਨ ਜਿਹੜਾ ਵਾ ਥਿਰ ਨਹੀਂ ਰਹਿੰਦਾ। ਕਹਿੰਦੇ ਪੜ੍ਹਦੇ ਆ ਨਾ, ਕਬਹੂੰ ਸਾਧ ਸੰਗ ਤੇ ਉਹ ਪਾਵੇ, ਉਸ ਸਥਾਨ ਤੇ ਬਹੁੜ ਨਾ ਆਵੇ।
ਇਸ ਕਰਕੇ ਇਹ ਸਾਡਾ ਮਨ ਦਾ ਸੁਭਾਅ ਜਿਹੜਾ ਵਾ, ਇਹ ਸਾਨੂੰ ਗੁਰੂ ਦੀ ਮੱਤ ਦੀ ਬਹੁਤ ਜ਼ਰੂਰਤ ਆ। ਇਸੇ ਕਰਕੇ ਗੁਰੂ ਸਾਹਿਬਾਂ ਨੂੰ 1 ਤੋਂ ਲੈ ਕੇ 1430 ਅੰਗ ਲਿਖਣੇ ਪਏ। ਇਸੇ ਕਰਕੇ ਗੁਰਮੁਖਾਂ ਨੂੰ ਹੁਕਮ ਕਰਨਾ ਪਿਆ ਪੰਜ ਪਿਆਰਿਆਂ ਦੇ ਰੂਪ ਵਿੱਚ ਜੋ ਸਾਨੂੰ ਕੀਤਾ ਜਾਂਦਾ ਵੀ ਇੱਕ ਸਿੱਖ ਨੇ ਰੋਜ਼ ਹੀ ਜਪਜੀ ਸਾਹਿਬ ਪੜ੍ਹਨਾ, ਉਹੀ ਜਪਜੀ ਸਾਹਿਬ ਰੋਜ਼ ਪੜ੍ਹਨਾ, ਉਹੀ ਜਾਪ ਸਾਹਿਬ ਰੋਜ਼ ਪੜ੍ਹਨਾ, ਉਹੀ ਤਵ ਪ੍ਰਸਾਦ ਸਵਈਏ ਰੋਜ਼ ਪੜ੍ਹਨੇ, ਉਹੀ ਚੌਪਈ ਸਾਹਿਬ ਰੋਜ਼ ਪੜ੍ਹਨੀ ਹੈ, ਉਹੀ ਆਨੰਦ ਸਾਹਿਬ ਰੋਜ਼ ਪੜ੍ਹਨਾ। ਰੋਜ਼ ਰੋਜ਼ ਸਾਨੂੰ ਉਹੀ ਬਚਨ ਦ੍ਰਿੜ ਕਰਾਏ ਜਾਂਦੇ ਆ। ਉਹੀ ਜਪਜੀ ਸਾਹਿਬ ਕਿਉਂ ਪੜ੍ਹ ਰਹੇ ਹਾਂ ਰੋਜ਼ ਅਸੀਂ? ਉਹੀ ਜਾਪ ਸਾਹਿਬ ਕਿਉਂ ਪੜ੍ਹ ਰਹੇ ਹਾਂ? ਕਿਉਂਕਿ ਸਾਡਾ ਮਨ ਜਿਹੜਾ ਮਾਇਆ ਦੇ ਘਰ 'ਚ ਆ ਕੇ ਭੁੱਲ ਜਾਂਦਾ। ਮਨ ਭੂਲੋ ਮਾਇਆ ਘਰ ਆਏ। ਜਿਉਂ ਹੀ ਮਨ ਇੱਧਰਲੇ ਬੰਨੇ ਆਉਂਦਾ, ਮਾਇਆ ਦੇ ਘਰ ਦੇ ਵਿੱਚ ਭੁੱਲ ਜਾਂਦਾ। ਗਿਆਨ ਤਾਂ ਇਹਨੂੰ ਹੁੰਦਾ, ਪਰ ਗਿਆਨ ਜਿਹੜਾ ਵਾ ਇਹਦੇ ਮਨ ਦੇ ਅੰਦਰ ਜਿਹੜਾ ਵਾ ਨਹੀਂ ਵਸਿਆ ਹੁੰਦਾ। ਜਦੋਂ ਅਸੀਂ ਗਿਆਨ ਦੀ ਵਿਚਾਰ ਕਰਦੇ ਹਾਂ ਤੇ ਮਨ ਨਾਲ ਨਾਲ ਉਹ ਕੀ ਆ, ਜਦੋਂ ਸੁਣ ਰਿਹਾ ਹੁੰਦਾ ਤੇ ਉਹਦੇ ਅੰਦਰ ਉਹ ਚੀਜ਼ ਪਹਿਲਾਂ ਪਈ ਹੁੰਦੀ ਆ, ਤੇ ਉਹ ਅਟੈਚ ਕਰ ਜਾਂਦੀ ਵੀ ਪਤਾ ਲੱਗ ਜਾਂਦਾ ਵੀ ਹਾਂ, ਇਹ ਚੀਜ਼ ਮੈਂ ਕਿਤੇ ਨਾ ਕਿਤੇ ਸੁਣੀ ਆ। ਜਦੋਂ ਗਿਆਨ ਅਸੀਂ ਕਰਦੇ ਹਾਂ, ਪਤਾ ਲੱਗ ਕਿ ਮਨ ਅੰਦਰੋਂ ਇਸ਼ਾਰਾ ਦਿੰਦਾ ਵੀ ਇਹ ਸੁਣੀ ਆ, ਉਹ ਯਾਦ ਆ ਜਾਂਦੀ ਹੈ। ਜਿੱਦਾਂ ਕਿਸੇ ਨੂੰ ਕੋਈ ਭੁੱਲੀ ਹੋਈ ਚੀਜ਼ ਯਾਦ ਦਿਲਾ ਦਈਏ ਵਿਚਾਰ ਕਰਕੇ, ਪਰ ਮਨ ਨੂੰ ਉਹ ਯਾਦ ਤਾਂ ਦਿਲਾ ਦਿੱਤਾ ਜਾਂਦਾ, ਪਰ ਮਨ ਨੇ ਉਹ ਚੀਜ਼ ਧਾਰਨ ਨਹੀਂ ਕੀਤੀ ਹੁੰਦੀ। ਫਰਕ ਕੀ ਆਉਂਦਾ ਵਾ? ਉਹ ਮਨ ਨੇ ਉਹ ਜਿਹੜੀ ਚੀਜ਼ ਵਾ ਧਾਰਨ ਨਹੀਂ ਕੀਤੀ ਹੁੰਦੀ। ਬਸ ਗਿਆਨ ਦੁਆਰਾ ਤਾਂ ਭਾਵੇਂ ਅਸੀਂ ਉਹਨੂੰ ਚੇਤਾ ਕਰਾ ਹੀ ਦਿੰਦੇ ਹਾਂ, ਔਰ ਗਿਆਨ ਦੁਆਰਾ ਕਈ ਵਾਰ ਮਨ ਇਹ ਵੀ ਧਾਰਨ ਕਰ ਲੈਂਦਾ ਵੀ ਇਹ ਤਾਂ ਮੈਨੂੰ ਪਤਾ ਵਾ, ਇਸ ਚੀਜ਼ ਦਾ ਤਾਂ ਮੈਨੂੰ ਪਤਾ ਵਾ। ਪਰ ਇਹ ਕਿਉਂ ਚੇਤਾ ਕਰਾਇਆ ਜਾ ਰਿਹਾ ਬਾਰ-ਬਾਰ, ਕਿਉਂ ਬਾਰ-ਬਾਰ ਬਾਣੀ ਪੜ੍ਹਨ ਲਈ ਕਿਹਾ ਜਾ ਰਿਹਾ? ਕਿਉਂਕਿ ਬਾਰ-ਬਾਰ ਸਾਡੇ ਮਨ ਨੇ ਭੁੱਲਣਾ ਵਾ, ਕਾਲ ਨੇ ਭੁਲਾਉਣਾ ਵਾ, ਤੇ ਅਸੀਂ ਬਾਰ-ਬਾਰ ਉਹ ਤੋਂ ਗਿਆਨ ਲੈ ਕੇ, ਜਿੱਦਾਂ ਵੇਖੋ ਪੜ੍ਹਦੇ ਨਾ, ਮੂਰਖ ਮਨ ਸਮਝਾਏ ਆਖੋਂ ਕੇਤੜਾ। ਕਹਿੰਦੇ ਮੂਰਖਾ ਤੈਨੂੰ ਮੈਂ ਕਿੰਨਾ ਕੁ ਸਮਝਾਵਾਂ। ਕਹਿੰਦੇ ਗੁਰਮੁਖ ਹਰ ਗੁਣ ਗਾਏ ਰੰਗ ਰੰਗੇਤੜਾ, ਗੁਰਮੁਖ ਰੰਗ 'ਚ ਰੰਗੇ ਗਏ ਉਹਦਾ ਨਾਂ ਲੈ ਕੇ, ਨਾਮ ਦੇ ਰੰਗ 'ਚ ਰੰਗ ਲਿਆ ਮਨ ਨੂੰ, ਕਹਿੰਦੇ ਤੈਨੂੰ ਕਿੰਨਾ ਸਮਝਾਵਾਂ। ਤੇ ਇਸ ਕਰਕੇ ਇਹ ਜਿਹੜਾ ਗਿਆਨ ਆ, ਗਿਆਨ ਦੁਆਰਾ ਮਨ ਨੂੰ ਸਮਝਾ ਕੇ ਫਿਰ ਗੁਰੂ ਦੀ ਦੱਸੀ ਹੋਈ ਚਾਲ ਤੇ ਹੀ ਚੱਲਣਾ। ਹੁਣ ਇਸ ਚਾਲ ਤੇ ਚੱਲਣ ਦੇ ਲਈ ਵੇਖੋ, ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਵਾ? ਇਹ ਗੁਰੂ ਦਾ ਗਿਆਨ ਲੈਣ ਲਈ ਸਾਨੂੰ ਕੀ ਕਰਨਾ ਪਏਗਾ? ਸੁਣਨ ਦੀ ਅਵਸਥਾ ਧਾਰਨ ਕਰਨੀ ਪਏਗੀ। ਕਿਹੜੀ ਅਵਸਥਾ ਧਾਰਨ ਕਰਨੀ ਪਏਗੀ? ਸੁਣਨ ਦੀ। ਕਾਲ ਕੀ ਕਰਦਾ ਵਾ? ਸਭ ਤੋਂ ਪਹਿਲਾਂ ਅਟੈਕ ਕਰਦਾ ਵਾ ਸੁਣਨ ਦਾ, ਸੁਣਨ ਦੀ ਅਵਸਥਾ ਖਤਮ ਕਰਦਾ ਸਾਡੀ। ਇਹ ਪ੍ਰੈਕਟੀਕਲੀ ਗਿਆਨ ਦਿੱਤਾ ਜਾ ਰਿਹਾ। ਇਹ ਜੋ ਵਿਚਾਰ ਕੀਤੀ ਜਾ ਰਹੀ ਹੈ, ਕੋਈ ਇਧਰੋਂ ਉਧਰੋਂ ਸੁਣੀ ਸੁਣਾਈ ਨਹੀਂ ਆ, ਚਾਹੇ ਉਹ ਯਾਦ ਕੀਤੀ ਹੋਈ ਨਹੀਂ ਆ। ਇਹ ਪ੍ਰੈਕਟੀਕਲੀ ਜੋ ਹੋ ਰਿਹਾ ਵਾ, ਉਹ ਦੱਸਿਆ ਜਾ ਰਿਹਾ। ਤੇ ਜਦੋਂ ਕਾਲ ਕੀ ਕਰਦਾ, ਸਭ ਤੋਂ ਪਹਿਲਾਂ ਕੀ ਅਟੈਕ ਕਰਦਾ ਵਾ? ਖਾਸ ਕਰਕੇ ਪ੍ਰਚਾਰਕਾਂ ਤੇ। ਸਭ ਤੋਂ ਜ਼ਿਆਦਾ ਅਟੈਕ ਕਰਦਾ ਪ੍ਰਚਾਰਕਾਂ ਤੇ। ਥੋੜ੍ਹਾ ਜਿਹਾ ਗਿਆਨ ਹੋ ਜਾਂਦਾ, ਜਿਉਂ ਹੀ ਸਾਨੂੰ ਗਿਆਨ ਹੋ ਜਾਂਦਾ ਤੇ ਸਾਡੀ ਸੁਣਨ ਦੀ ਅਵਸਥਾ ਜਿਹੜੀ ਉਹ ਖਤਮ ਕਰ ਦਿੰਦਾ।
ਬਸ ਅਸੀਂ ਸੁਣਾਉਣ ਤੱਕ ਸੀਮਤ ਰਹਿ ਜਾਂਦੇ ਹਾਂ। ਇੱਥੇ ਮੈਂ ਪ੍ਰਚਾਰਕਾਂ ਦੀ ਉਦਾਹਰਨ ਦੇ ਦਿੱਤੀ ਆ। ਪ੍ਰਚਾਰਕਾਂ ਨਾਲ ਨਹੀਂ ਇਕੱਲਾ ਹੁੰਦਾ, ਜਿਹੜੀ ਸੰਗਤ ਸੁਣਨ ਵਾਲੀ ਆ ਉਹਨਾਂ ਨਾਲ ਵੀ ਹੁੰਦਾ। ਉਹ ਜਿੰਨਾ ਕੁ ਸੀਮਤ ਸਾਨੂੰ ਗਿਆਨ ਹੋ ਜਾਂਦਾ, ਉਹ ਗਿਆਨ ਦੇ ਵਿੱਚ ਹੀ ਉਹਦੇ 'ਚ ਉਲਝਾ ਦਿੰਦਾ ਮਨ। ਤੇ ਮਹਾਰਾਜ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਹਾਲਾਤ ਹੋ ਜਾਣੇ ਆ, ਜਿਹੜੇ ਧਾਰਮਿਕ ਗ੍ਰੰਥ ਆ, ਉਹ ਜੋ ਸਾਨੂੰ ਸਿੱਖਿਆ ਦਿੰਦੇ ਆ, ਜੋ ਅਸੀਂ ਅੱਜ ਬੈਠ ਕੇ ਇੱਕ ਜਣਾ ਵਿਚਾਰ ਕਰ ਰਿਹਾ ਤੁਹਾਡੇ ਤੇ ਤੁਸੀਂ ਸਰਵਣ ਕਰ ਰਹੇ ਹੋ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਨਹੀਂ ਹੋਣਾ। ਕਹਿੰਦੇ ਵੀ ਜਿੰਨਾ ਕੁ ਜੀਵ ਨੂੰ ਗਿਆਨ ਆ, ਉਹਨੇ ਆਪਣੇ ਗਿਆਨ ਤੱਕ ਸੀਮਤ ਰਹਿ ਜਾਣਾ ਵਾ, ਵੇਦਾਂ ਗ੍ਰੰਥਾਂ ਦੀ ਨਹੀਂ ਮੰਨਣੀ ਉਹਨਾਂ ਨੇ। ਉਸ ਸਮੇਂ ਵੇਦ ਗ੍ਰੰਥ ਉਹਨਾਂ ਦੀ ਉਦਾਹਰਨ ਦੇ ਦਿੱਤੀ ਗਈ ਆ। ਅੱਜ ਸਾਡੇ ਲਈ ਵੇਦ ਗੁਰਬਾਣੀ ਗੁਰੂ ਨੇ। ਉਹ ਕਹਿੰਦੇ ਸਾਸਤ ਵੇਦ ਨਾ ਮਾਨੈ ਕੋਏ, ਆਪੋ ਆਪੇ ਪੂਜਾ ਹੋਏ। ਭਾਵ ਕਿ ਨਾਨਕ ਕਲ ਕਾ ਇਹੋ ਪਰਵਾਨ, ਆਪੇ ਆਖਣ ਆਪੇ ਜਾਣ। ਭਾਵ ਕਿ ਆਪਣੇ ਮਨ ਦੁਆਰਾ ਹੀ ਜਿੱਦਾਂ ਦਿਲ ਕੀਤਾ ਦੁਨੀਆ ਨੇ ਚੱਲਣਾ ਵਾ। ਵੀ ਗੁਰੂ ਦੀ ਮੱਤ ਜਿਹੜੀ ਆ ਉਹਨੂੰ ਅਖਤਿਆਰ ਨਹੀਂ ਕਰਨਾ। ਚੁੰਝ ਗਿਆਨ ਹੋ ਜਾਣਾ ਦੁਨੀਆ ਨੂੰ। ਜਗ ਕਊਆ ਮੁਖ ਚੁੰਝ ਗਿਆਨ, ਚੁੰਝ ਗਿਆਨੀ ਹੋ ਜਾਣੇ ਜੀ। ਭਾਵ ਕਿ ਆਚਰਣ ਵਾਲੇ ਜਦੋਂ ਅਸੀਂ ਵੇਖਾਂਗੇ ਸਾਨੂੰ ਨਹੀਂ ਮਿਲਣਗੇ। ਮਹਾਰਾਜ ਕਹਿੰਦੇ ਬਹੁਤ ਘੱਟ ਮਿਲਣਗੇ। ਉਦਾਂ ਸਾਰਾ ਜੱਗ ਜਿਹੜਾ ਵਾ ਗਿਆਨੀ ਹੋ ਜਾਏਗਾ, ਪਰ ਆਚਰਣ ਵਾਲੇ ਜਿਹੜੇ ਆ ਉਹ ਵਿਰਲੇ ਜਿਹੜੇ ਆ ਦਿਖਣਗੇ। ਤੇ ਮਹਾਰਾਜ ਕਹਿੰਦੇ ਜੱਗ ਗਿਆਨੀ ਵਿਰਲਾ ਅਚਾਰੀ। ਕਹਿੰਦੇ ਸਾਰਿਆਂ ਨੇ ਇਦਾਂ ਦੇ ਹਾਲਾਤ ਹੋ ਜਾਣੇ ਆ ਵੀ ਗੱਲਾਂ ਦੇ ਵਿੱਚ ਚੰਗੇ ਹੋ ਜਾਣਾ ਵਾ, ਪਰ ਆਚਰਣ ਵੇਖੋਗੇ, ਆਚਰਣ ਕਰਕੇ ਬੁਰੇ ਹੋਵਾਂਗੇ ਅਸੀਂ। ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿੱਟਵੀਆਂ, ਬਾਹਰੋਂ ਚਿੱਟੇ ਦਿਖਾਂਗੇ। ਤੇ ਫਿਰ ਕਹਿੰਦੇ ਅੱਗੇ ਕਹਿੰਦੇ ਰੀਸਾਂ ਕਰੇ ਧਨਾੜੀਆਂ, ਜੋ ਸੇਵਹਿ ਦਰ ਖੜੀਆਂ। ਕਹਿੰਦੇ ਉਹ ਰੀਸ ਕਰਨਗੇ। ਕਿੰਨਾਂ ਦੀ? ਜਿਹੜੇ ਦਰ ਤੇ ਬੈਠ ਕੇ, ਦਰ ਤੇ ਆਸਣ ਲਾ ਕੇ ਮਾਲਕ ਦੀ ਦਰ ਤੇ ਬੈਠਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਕਹਿੰਦੇ ਉਹਨਾਂ ਦੀ ਰੀਸ ਕਰਨਗੇ। ਇਦਾਂ ਦੇ ਹਾਲਾਤ ਆਉਣਗੇ। ਹੁਣ ਵੇਖੋ ਗੁਰੂ ਸਾਹਿਬਾਂ ਨੇ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ। ਹੁਣ ਵੇਖੋ ਅਸੀਂ ਗੱਲ ਕਰ ਰਹੇ ਸੀ ਸੁਣਨ ਦੀ। ਸੁਣਨ ਦੀ ਅਵਸਥਾ ਦੇ ਵਿੱਚ ਵੇਖੋ ਜਦੋਂ ਅਸੀਂ ਇਧਰਲੇ ਬੰਨੇ ਆਏ, ਗੁਰਮਤਿ ਮਾਰਗ ਤੇ ਆਏ, ਵੀ ਬਹੁਤ ਸਾਰੀ ਬਹੁਗਿਣਤੀ ਜੀਵਾਂ ਨੂੰ ਨਹੀਂ ਸੀ ਪਤਾ ਵੀ ਵਾਹਿਗੁਰੂ ਵਾਹਿਗੁਰੂ ਕਰਨਾ, ਨਹੀਂ ਸੀ ਇੰਨਾ ਪਤਾ। ਗੁਰਮੁਖਾਂ ਆਏ, ਗੁਰਮੁਖਾਂ ਨੇ ਦੱਸਣਾ ਕੀਤਾ। ਕੋਈ ਵੀ ਬਹੁਤ ਘੱਟ ਇਦਾਂ ਹੁੰਦਾ ਸੀ, ਕੋਈ ਵਿਰਲੀਆਂ ਸੰਸਥਾਵਾਂ, ਵਿਰਲੀਆਂ ਸੰਪਰਦਾਵਾਂ ਜਿਹੜੀਆਂ ਸੀ ਘੰਟਾ ਘੰਟਾ ਬੈਠ ਕੇ ਸਿਮਰਨ ਕਰਾਉਂਦੀਆਂ ਹੈਗੇ ਸੀ, ਪਰ ਵਿਰਲੇ ਸੀ। ਪਰ ਇੱਕ ਸਮੇਂ ਤੇ ਆ ਕੇ ਵੇਖੋ ਗੁਰਮੁਖਾਂ ਨੇ ਸਾਨੂੰ ਗਿਆਨ ਬਖਸ਼ਿਸ਼ ਕੀਤਾ। ਉਹ ਗਿਆਨ ਕਿੱਦਾਂ ਬਖਸ਼ਿਸ਼ ਕੀਤਾ? ਗੁਰਬਾਣੀ ਗੁਰੂ ਦੇ ਰਾਹੀਂ। ਤੇ ਜਿਨ੍ਹਾਂ ਨੇ ਉਹਨੂੰ ਸੁਣਿਆ, ਉਹ ਵੀ ਸੁਣਿਆ, ਫੇਰ ਹੀ ਸਮਝ ਆਈ ਵੀ ਵਾਹਿਗੁਰੂ ਵਾਹਿਗੁਰੂ ਕਰਨਾ, ਫੇਰ ਹੀ ਮਨ ਮੰਨਿਆ। ਜਿਨ੍ਹਾਂ ਨਹੀਂ ਸੁਣਿਆ, ਉਹ ਜੀਵ ਨੇ ਵਿਰੋਧਤਾ ਵੀ ਕੀਤੀ। ਜਦੋਂ ਜਿਨ੍ਹਾਂ ਨੇ ਸੁਣ ਲਿਆ, ਜਿਨ੍ਹਾਂ ਨੂੰ ਸਮਝ ਆ ਗਈ, ਉਹਨਾਂ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕੀਤਾ, ਫਿਰ ਕਹਿੰਦੇ ਵਾਹਿਗੁਰੂ ਵਾਹਿਗੁਰੂ ਕਿੱਦਾਂ ਕਰਨਾ? ਕਹਿੰਦੇ ਇਹਨੂੰ ਵੀ ਸੁਣਨਾ ਹੀ।
ਕਹਿੰਦੇ ਇਹਨੂੰ ਸੁਣਨਾ ਹੁਣ। ਫਿਰ ਕਹਿੰਦੇ ਜਦੋਂ ਸੁਣੋਗੇ ਇਹਨੂੰ, ਕਹਿੰਦੇ ਕੀ ਹੋਏਗਾ? ਕਹਿੰਦੇ ਤੁਹਾਡਾ ਸਹਿਜ 'ਚ ਧਿਆਨ ਲੱਗ ਜਾਏਗਾ। ਤੇ ਮਹਾਰਾਜ ਕਹਿੰਦੇ ਸੁਣਿਆ ਲਾਗੈ ਸਹਿਜ ਧਿਆਨ। ਕਹਿੰਦੇ ਜਦੋਂ ਸੁਣੋਗੇ, ਸੁਣਨ ਦੀ ਅਵਸਥਾ ਧਾਰਨ ਕਰੋਗੇ, ਤੁਹਾਡਾ ਸਹਿਜ 'ਚ ਧਿਆਨ ਲੱਗ ਜਾਏਗਾ। ਤੇ ਹੁਣ ਅਸੀਂ ਵਿਚਾਰ ਕਰਨੀ ਆ ਵੀ ਸਿਮਰਨ ਤਾਂ ਅਸੀਂ ਵੀ ਕਰਦੇ ਆਂ, ਪਰ ਸਾਡਾ ਮਨ ਦਾ ਧਿਆਨ ਜਿਹੜਾ, ਸਾਡਾ ਮਨ ਸਹਿਜ 'ਚ ਕਿਉਂ ਨਹੀਂ ਜਾ ਰਿਹਾ? ਸਾਡਾ ਮਨ ਈਰਖਾ, ਦੁਬਿਧਾ, ਨਿੰਦਿਆ, ਚੁਗਲੀ, ਭਾਵ ਕਿ ਸਮੁੰਦਰ ਦੇ ਨਜ਼ਦੀਕ ਹੁੰਦਿਆਂ ਹੋਇਆਂ ਵੀ, ਗੁਰਬਾਣੀ ਗੁਰੂ ਸਮੁੰਦਰ ਨੇ, ਫਿਰ ਅਸੀਂ ਕਿਉਂ ਨਹੀਂ ਸਾਡੇ ਮਨ ਜਿਹੜੇ ਆ, ਮਨ ਤੇ ਪ੍ਰਭਾਵ ਪੈ ਰਿਹਾ? ਕਿਉਂ ਨਹੀਂ ਸਾਡੇ ਮਨ ਦਾ ਇਸ਼ਨਾਨ ਹੋ ਰਿਹਾ? ਕਿਉਂ ਨਹੀਂ ਸਾਡੇ ਮਨ ਦੀ ਮੈਲ ਜਾ ਰਹੀ? ਕਿਉਂ ਵਿਚਾਰਾਂ ਰੂਪੀ ਮੈਲ ਫਿਰ ਉਤਪੰਨ ਹੋ ਰਹੀ ਸਾਡੇ ਅੰਦਰ? ਕਿਉਂਕਿ ਇਹਦਾ ਮਤਲਬ ਸੁਣਨ ਦੀ ਅਵਸਥਾ ਜਿਹੜੀ ਸਾਡੀ ਕਮਜ਼ੋਰ ਆ। ਕਾਲ ਜਿਹੜਾ ਸੁਣਨ ਦੀ ਅਵਸਥਾ ਖਤਮ ਕਰ ਚੁੱਕਾ, ਸਾਨੂੰ ਆਪਣੇ ਗਿਆਨ ਤੱਕ ਸੀਮਿਤ ਰੱਖਣਾ ਚਾਹੁੰਦਾ। ਅਸੀਂ ਆਪਣੇ ਗਿਆਨ ਨੂੰ ਆਧਾਰ ਬਣਾ ਕੇ ਚੱਲ ਰਹੇ ਹਾਂ। ਹੁਣ ਇੱਥੇ ਫਿਰ ਜਦੋਂ ਸੈਕੰਡ ਸਟੇਜ ਤੇ, ਪਹਿਲੀ ਸਟੇਜ ਤੇ ਗੁਰਬਾਣੀ ਗੁਰੂ ਦੀ ਜਦੋਂ ਗੱਲ ਚੱਲਦੀ, ਉਹਨੂੰ ਧਿਆਨ ਨਾਲ ਸੁਣਨਾ, ਸੁਣਨ ਦੀ ਅਵਸਥਾ 'ਚ ਰਹਿਣਾ। ਫਿਰ ਦੂਸਰਾ ਸੈਕੰਡ ਸਟੈਪ ਜਿਹੜਾ ਆ ਜਾਂਦਾ, ਜਦੋਂ ਅਸੀਂ ਅੰਤਰਗਤ ਪ੍ਰਵੇਸ਼ ਕਰਨਾ ਵਾ, ਜੋ ਸਾਨੂੰ ਮਾਰਗ ਦੱਸਿਆ ਗਿਆ ਸਾਧੂਆਂ ਸੰਤਾਂ ਦੁਆਰਾ, ਹਰ ਮਾਰਗ ਸਾਧੂ ਦੱਸਿਆ, ਜਪੀਏ ਗੁਰਮੰਤਰ। ਉੱਥੇ ਵੀ ਫਿਰ ਸਾਨੂੰ ਉਹ ਗੁਰਮੰਤਰ ਨੂੰ ਸੁਣਨਾ ਵਾ, ਧਿਆਨ ਨਾਲ ਸੁਣਨਾ। ਕਾਲ ਨੇ ਇੱਥੇ ਵਿਚਾਰਾਂ ਰੂਪੀ ਭੇਟਾ ਲੈ ਕੇ ਆਉਣਾ ਵੀ ਆਹ ਲੈ ਵਿਚਾਰ ਲੈ ਲਾ, ਵਧੀਆ ਵਧੀਆ ਵਿਚਾਰ ਤੁਹਾਨੂੰ ਇਹੋ ਇਹੋ ਜਿਹੀ ਗੱਲ, ਉਹ ਦੇਖਦਾ ਵਾ ਵੀ ਇਹਨੂੰ ਕਿਹੜੇ ਕਿਹੜੇ ਵਿਚਾਰ ਵਧੀਆ ਲੱਗਦੇ ਆ। ਉਹ ਜਿਹੜਾ ਵਿਚਾਰ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ, ਉਹੀ ਫੁਰਨਾ ਪੈਦਾ ਕਰ ਦੇਗਾ ਤੁਹਾਡੇ ਅੰਦਰ ਵੀ ਲੈ ਆਹ ਲੈ ਲਾ। ਹੁਣ ਸਾਡੇ ਅੰਦਰ ਆ ਵੀ ਅਸੀਂ ਜਿਹੜਾ ਗੁਰੂ ਨੇ ਸਾਨੂੰ ਹੁਕਮ ਕੀਤਾ ਵਾ, ਅਸੀਂ ਉਹਦੇ ਤੇ ਪਹਿਰਾ ਦੇਣਾ ਵਾ ਕਿ ਜਾਂ ਕਾਲ ਦੀ ਭੇਟਾ ਲੈਣੀ ਹੈ। ਜਦੋਂ ਅਸੀਂ ਅੱਖਾਂ ਬੰਦ ਕਰ ਲੈਂਦੇ ਆ ਵੀ ਜਦੋਂ ਉਹ ਸਾਨੂੰ ਭੇਟਾ ਦੇਣ ਆਉਂਦਾ, ਅੱਖਾਂ ਬੰਦ ਕੀਤੀਆਂ ਫੁਰਨਾ ਦੇਣ ਆਉਂਦਾ, ਉਹ ਸਾਡੇ ਤੇ ਆ। ਹੁਣ ਇੱਥੇ ਪਤਾ ਲੱਗਣਾ ਵਾ ਵੀ ਅਸੀਂ ਕਿੰਨੇ ਕੁ ਹੁਕਮ ਦੇ ਪਾਬੰਦ ਆ ਗੁਰੂ ਦੇ, ਵੀ ਅਸੀਂ ਅੱਖਾਂ ਬੰਦ ਕਰਕੇ ਬੈਠੇ ਆ, ਕਾਲ ਨੇ ਭੇਟਾ ਦਿੱਤੀ, ਇੱਧਰ ਗੁਰੂ ਸਾਡੇ ਨੇ ਕਿਹਾ ਵੀ ਤੂੰ ਇਹਦੇ ਵੱਲ ਧਿਆਨ ਨਹੀਂ ਦੇਣਾ, ਤੂੰ ਵਿਚਾਰ ਮਾਰਨੇ ਆ। ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ। ਤੂੰ ਕੀ ਕਰਨਾ? ਤੂੰ ਕਰਨਾ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ। ਪਰ ਵੇਖੋ, ਮਨ ਸਾਡਾ ਇੱਧਰ ਗੁਰੂ ਦੀ ਦੱਸੀ ਮੱਤ ਨੂੰ ਛੱਡ ਕੇ ਇੰਨੀ ਮਾਇਆ ਦ੍ਰਿੜ ਹੋ ਗਈ ਆ, ਫੁਰਨਿਆਂ 'ਚ ਚਲਾ ਜਾਂਦਾ ਵਾ, ਪਰ ਆਵਾਜ਼ ਨੂੰ ਨਹੀਂ ਫੜ ਪਾਉਂਦਾ। ਇੱਕ ਛੋਟਾ ਜਿਹਾ ਕੰਮ ਦਿੱਤਾ, ਆਪਣੀ ਆਵਾਜ਼ ਸੁਣਨੀ ਹੈ, ਕੋਈ ਇੰਨਾ ਵੱਡਾ ਵੀ ਨਹੀਂ ਹੈ ਜੇ ਵਿਚਾਰਿਆ ਜਾਵੇ। ਵੱਡਾ ਕਿਉਂ ਹੋ ਜਾਂਦਾ ਹੈ ਸਾਡੇ ਲਈ? ਕਿਉਂਕਿ ਸਾਡਾ ਮਾਇਆ ਨਾਲ ਪਿਆਰ ਪੈ ਚੁੱਕਾ। ਤਾਂ ਲਿਖਣਾ ਪਿਆ, ਆਖਣ ਔਖਾ ਸਾਚਾ ਨਾਉ। ਔਖਾ ਹੁਣ ਜੇ ਦੁਨਿਆਵੀ ਤੌਰ ਤੇ ਵੇਖਿਆ ਜਾਵੇ ਤੇ ਦੱਸੋ ਕਿਹੜਾ ਜ਼ੋਰ ਲੱਗਾ? ਵਾਹਿਗੁਰੂ, ਕੋਈ ਸਾਹ ਨਹੀਂ ਚੜ੍ਹਿਆ, ਕੁਝ ਨਹੀਂ ਹੋਇਆ। ਔਖਾ ਕਿਉਂ ਕਹਿਤਾ? ਔਖਾ ਇਹ ਕਰਕੇ ਕਿ ਨਿੱਕਾ ਜਿਹਾ ਫੁਰਨਾ ਹੁੰਦਾ ਵਾ, ਛੋਟਾ ਜਿਹਾ ਫੁਰਨਾ ਹੁੰਦਾ ਵਾ, ਪਤਾ ਨਹੀਂ ਕਿੰਨੇ ਕਿੰਨੇ ਮਿੰਟ ਸਾਨੂੰ ਭੁਲਾ ਦਿੰਦਾ ਵਾ ਵੀ ਮੈਂ ਤੇ ਸੁਣਨਾ ਸੀ।
ਮੈਂ ਤਾਂ ਆਪਣੀ ਆਵਾਜ਼ ਨੂੰ ਸੁਣਨਾ ਸੀ। ਨਿੱਕਾ ਜਿਹਾ ਫੁਰਨਾ ਹੁੰਦਾ ਇੱਕ, ਕਿੰਨੇ ਕਿੰਨੇ ਸੈਕਿੰਡ ਮਿੰਟ ਤੱਕ। ਕਈ ਵਾਰੀ ਤੇ ਜੇ ਜੀਵ ਨੂੰ ਭੇਤ ਨਹੀਂ ਆ, ਜੇ ਗਿਆਨ ਨਹੀਂ ਆ ਵੀ ਮੈਂ ਆਪਣੀ ਆਵਾਜ਼ ਨੂੰ ਸੁਣਨਾ ਵਾ, ਤੇ ਕਈ ਵਾਰੀ ਪਤਾ ਹੀ ਉਦੋਂ ਲੱਗਦਾ ਜਦੋਂ ਮੰਨ ਲਓ ਜੀਵ ਪਾਠ ਕਰ ਰਿਹਾ ਵਾ, ਤੇ ਜਦੋਂ ਆਉਂਦਾ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਦਾ ਹੋ ਗਿਆ ਪਾਠ, ਪਤਾ ਨਹੀਂ ਲੱਗਾ। ਭਾਵ ਕਿ ਮਨ ਦੀ ਅਸੀਂ, ਕਿਉਂਕਿ ਇਸ ਕਰਕੇ ਗਿਆਨ ਲੈਣਾ ਬੜਾ ਜ਼ਰੂਰੀ ਆ। ਗਿਆਨ ਦੁਆਰਾ ਹੁਣ ਜਦੋਂ ਅਸੀਂ ਸਿਮਰਨ ਕਰਨਾ ਵਾ, ਹੁਣ ਇਹ ਵੀ ਇੱਕ ਗਿਆਨ ਆ ਵੀ ਵੇਖੋ ਗਿਆਨ ਜਿਹੜਾ ਵਾ, ਮਹਾਰਾਜ ਕਹਿੰਦੇ ਮਤਾ ਕਰੂੰ ਸੋ ਪੱਕਣ ਨਾ ਦੇਈ, ਸੀਲ ਸੰਜਮ ਕੈ ਨਿਕਟ ਖਲੋਈ। ਕਹਿੰਦੇ ਜੋ ਮੈਂ ਮਤਾ ਕਰਨਾ ਨਾ ਮਨ 'ਚ ਵੀ ਮੈਂ ਆਹ ਕਰਨਾ ਗੁਰਮਤਿ ਦੇ ਮਾਰਗ ਤੇ ਚੱਲਦਿਆਂ ਅੱਜ, ਕਹਿੰਦਾ ਉਹ ਕਰਨ ਹੋਣ ਨਹੀਂ ਦਿੰਦੇ, ਸਾਡਾ ਮਤਾ ਪੱਕਣ ਨਹੀਂ ਦਿੰਦੇ, ਸਿਰੇ ਨਹੀਂ ਚੜ੍ਹਨ ਦਿੰਦੇ। ਤੁਸੀਂ ਮੰਨ ਲਓ ਤੁਹਾਨੂੰ ਗਿਆਨ ਹੋ ਗਿਆ ਵੀ ਆਪਣੀ ਆਵਾਜ਼ ਨੂੰ ਸੁਣਨਾ ਵਾ, ਤੁਹਾਨੂੰ ਗਿਆਨ ਹੋ ਗਿਆ, ਤੁਹਾਨੂੰ ਗਿਆਨ ਕਰਾ ਦਿੱਤਾ ਗਿਆ, ਪਰ ਤੁਹਾਡਾ ਮਤਾ ਇਹ ਪੱਕਣ ਨਹੀਂ ਦੇਣਾ। ਜਦੋਂ ਤੁਸੀਂ ਸਿਮਰਨ ਤੇ ਬੈਠੋਗੇ, ਉਹਨਾਂ ਸਿਰੇ ਚੜ੍ਹਨ ਹੀ ਨਹੀਂ ਦੇਣਾ, ਤੁਹਾਨੂੰ ਆਪਣੀ ਆਵਾਜ਼ ਨੂੰ ਸੁਣਨ ਹੀ ਨਹੀਂ ਦੇਣਾ, ਤੁਹਾਨੂੰ ਚੇਤਾ ਹੀ ਭੁਲਾ ਦੇਣਾ। ਫਿਰ ਅਸੀਂ ਕੀ ਕਹਿਣਾ ਗੁਰਮੁਖਾਂ ਨੂੰ ਵੀ ਗੱਲ ਨਹੀਂ ਬਣਦੀ। ਤੇ ਗੁਰਮੁਖਾਂ ਨੇ ਕਹਿਣਾ ਵੀ ਗੁਰਬਾਣੀ ਗੁਰੂ ਤੇ ਕਹਿੰਦੇ ਆ ਸੁਣਿਆ ਲਾਗੇ ਸਹਿਜ ਧਿਆਨ। ਤੇ ਇਹਦਾ ਮਤਲਬ ਤੁਹਾਡਾ ਜੇ ਸਹਿਜ 'ਚ ਧਿਆਨ ਨਹੀਂ ਲੱਗ ਰਿਹਾ, ਤੁਸੀਂ ਸੁਣ ਨਹੀਂ ਰਹੇ, ਤੁਹਾਡੀ ਸੁਣਨ ਦੀ ਅਵਸਥਾ ਖਤਮ ਕਰ ਦਿੱਤੀ ਹੈ। ਕਹਿੰਦੇ ਸੁਣਿਆ ਅੰਧੇ ਪਾਵੇ ਰਾਹ, ਸੁਣਿਆ ਹੱਥ ਹੋਵੇ ਅਸਗਾਹ, ਸਾਡਾ ਹੱਥ ਨਹੀਂ ਅੱਗੇ ਪੈ ਰਿਹਾ, ਸਾਡੀ ਸੁਰਤੀ ਨੂੰ ਰਾਹ ਨਹੀਂ ਮਿਲ ਰਿਹਾ ਜੀ। ਇਹੀ ਸਵਾਲ ਹੁੰਦੇ ਨਾ ਗੁਰਮੁਖਾਂ ਦੇ ਜ਼ਿਆਦਾ ਵੀ ਅੱਗੇ ਨਹੀਂ ਵਧ ਰਹੇ, ਸਾਡਾ ਮਨ ਸਹਿਜ 'ਚ ਨਹੀਂ ਜਾਂਦਾ। ਤੇ ਮਹਾਰਾਜ ਨੇ ਤੇ ਵੇਖੋ ਸਾਫ਼ ਕਲੀਅਰ ਕਰ ਦਿੱਤਾ ਵੀ ਤੁਹਾਡੀ ਸੁਣਨ ਦੀ ਅਵਸਥਾ ਖਤਮ ਹੋ ਗਈ। ਤਾਂ ਸੁਣਨ ਦੀ ਅਵਸਥਾ ਤੇ ਜ਼ੋਰ ਦਿੱਤਾ ਗਿਆ। ਪਹਿਲਾਂ ਵੇਖੋ ਚਾਰ ਪੌੜੀਆਂ ਫਿਰ ਸੁਣਨ ਦੀ ਅਵਸਥਾ 'ਚ ਜਿਹੜੀਆਂ ਸਾਨੂੰ ਲਿਖ ਕੇ ਦੇ ਦਿੱਤੀਆਂ ਵੀ ਸੁਣਨ ਦੇ ਨਾਲ ਕੀ ਕੀ ਹੋਏਗਾ। ਗਿਆਨ ਕਮਾਈਏ ਪੂਛ ਜਨਾ, ਜਨਾਂ ਨੂੰ ਪੁੱਛ ਕੇ ਕਮਾਈਏ, ਕਮਾ ਕੇ ਉਧਾਰ ਹੋਣਾ ਹੈ। ਸੁਣਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੇ ਨਿਸਤਾਰ। ਸੋ ਇਸ ਕਰਕੇ ਗਿਆਨ ਦੀ ਵੀ ਜ਼ਰੂਰਤ ਹੈ, ਗੁਰਬਾਣੀ ਗੁਰੂ ਸਾਨੂੰ ਕਹਿੰਦੇ ਆ, ਤੇ ਈਰਖਾ ਨਿੰਦਿਆ ਚੁਗਲੀ ਦੁਵਿਧਾ ਵੀ ਛੱਡਣ ਦੀ ਜ਼ਰੂਰਤ ਹੈ।